ਆਤਮ ਵਿਸ਼ਵਾਸ ਦਾ ਸਾਡੀ ਜ਼ਿੰਦਗੀ 'ਚ ਹੋਣਾ ਬਹੁਤ ਜ਼ਰੂਰੀ ਹੈ, ਖਾਸ ਕਰ ਉਦੋਂ ਜਦੋਂ ਕੋਈ ਇਨਸਾਨ ਕਿਸੇ ਬਿਮਾਰੀ ਜਾਂ ਦੁਰਘਟਨਾ ਜਾਂ ਹਾਦਸੇ ਦਾ ਸ਼ਿਕਾਰ ਹੋ ਕੇ ਮੰਜੇ 'ਤੇ ਪੈ ਜਾਂਦਾ ਹੈ ਅਤੇ ਇਲਾਜ ਹੋਣ ਦੇ ਦੌਰਾਨ ਡਾਕਟਰ ਰਿਪੋਰਟਾਂ 'ਚ ਦੱਸ ਦਿੰਦੇ ਨੇ ਪਰਿਵਾਰ ਨੂੰ ਜਾਂ ਉਸ ਇਨਸਾਨ ਨੂੰ ਬਈ ਤੁਹਾਨੂੰ ਇੰਨੇ ਸਮੇਂ ਵਾਸਤੇ ਬੈੱਡ 'ਤੇ ਪੈਣਾ ਪੈਣਾ ਜਾਂ ਤੁਹਾਨੂੰ ਇਸ ਹਾਲਾਤਾਂ 'ਚੋਂ ਰਹਿਣਾ ਪੈਣਾ ਦੋ ਸਾਲ ਵਾਸਤੇ, ਪੰਜ ਸਾਲ ਵਾਸਤੇ। ਸੋ ਉਹ ਚੀਜ਼ ਸੁਣ ਕੇ ਅਸੀਂ ਆਪਣੇ ਦਿਮਾਗ 'ਚ ਉਹ ਗੱਲ ਬਿਠਾ ਲੈਂਦੇ ਹਾਂ ਅਤੇ ਉਹ ਗੱਲਾਂ ਨੂੰ ਅਸੀਂ ਆਪਣੇ ਮਾਇੰਡ 'ਚ ਹਾਵੀ ਹੋਣ ਦਿੰਦੇ ਹਾਂ, ਜਿਹਦੇ ਨਾਲ ਸਾਡੇ ਮਨ 'ਚ ਡਰ ਬਹਿ ਜਾਂਦਾ ਹੈ ਵੀ ਮੈਨੂੰ ਇੰਨਾ ਟਾਈਮ ਬੈੱਡ 'ਤੇ ਰਹਿਣਾ ਪੈਣਾ, ਮੈਂ ਕਿਵੇਂ ਰਿਕਵਰ ਹੋਊਂਗਾ। ਸੋ ਅੱਜ ਦਾ ਜਿਹੜਾ ਟੋਪਿਕ ਹੈ ਉਹ ਆਤਮ ਵਿਸ਼ਵਾਸ ਦੇ ਹੀ ਬੇਸ 'ਤੇ ਮੈਂ ਗੱਲ ਕਰ ਰਿਹਾ। ਆਤਮ ਵਿਸ਼ਵਾਸ ਨਾਲ ਜਿਹੜਾ ਜ਼ਿੰਦਗੀ ਜਿਹੜੀ ਕਿਸੇ ਵੀ ਮੁਸ਼ਕਿਲ ਨੂੰ ਅਸੀਂ ਹੱਲ ਕਰ ਸਕਦੇ ਹਾਂ। ਅਤੇ ਦੂਜਾ, ਜਦੋਂ ਇਹ ਚੀਜ਼ ਦਾ ਸਾਨੂੰ ਪਤਾ ਲੱਗਦਾ ਹੈ ਵੀ ਸਾਨੂੰ ਕੋਈ ਬਿਮਾਰੀ ਲੱਗ ਗਈ ਹੈ ਜਾਂ ਹਾਦਸਾ ਹੋ ਗਿਆ ਹੈ, ਤਾਂ ਸਾਡੇ ਮਨ 'ਚ ਇੱਕ ਡਰ ਬਹਿ ਜਾਂਦਾ ਹੈ ਡਾਕਟਰ ਦੀਆਂ ਕਹੀਆਂ ਗੱਲਾਂ 'ਤੇ। ਅਤੇ ਉਸ ਗੱਲਾਂ 'ਤੇ ਅਸੀਂ ਨਾ ਜੇ ਇੰਨਾ ਨਾ ਗੌਰ ਕਰੀਏ, ਆਪਣੇ ਦਿਮਾਗ 'ਤੇ ਨਾ ਹਾਵੀ ਹੋਣ ਦਈਏ, ਤਾਂ ਸਾਨੂੰ ਜਿਹੜੀ ਇੱਕ ਐਨਰਜਿਕ ਪੋਜ਼ੀਟਿਵਿਟੀ ਹੈ ਜਿਹੜੀ ਸਾਡੇ ਮਾਇੰਡ 'ਚ ਹੁੰਦੀ ਹੈ, ਜਿਹੜੀ ਸਾਨੂੰ ਆਪਣੇ ਦੁੱਖਾਂ ਨਾਲ ਲੜ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰਦੀ ਹੈ, ਉਹ ਉਹਨੂੰ ਬਰਕਰਾਰ ਰੱਖਣ ਵਾਸਤੇ ਜੇ ਅਸੀਂ ਉਹਨਾਂ ਗੱਲਾਂ 'ਤੇ ਨਾ ਇੰਨਾ ਗੌਰ ਕਰੀਏ ਤਾਂ ਸਾਡੀ ਜਿਹੜੀ ਉਹ ਪੋਜ਼ੀਟਿਵਿਟੀ ਹੈ ਬਰਕਰਾਰ ਰਹਿੰਦੀ ਹੈ। ਅਤੇ ਦੂਜੀ ਗੱਲ ਹੈ ਜਿਹੜੀ, ਜਿਵੇਂ ਮੇਰੇ ਕੇਸ 'ਚ ਵਾਈਫ ਨੇ ਮੇਰੇ ਨੇ ਬਹੁਤ ਸਪੋਰਟ ਕੀਤੀ ਮੈਨੂੰ ਜਦੋਂ ਮੇਰਾ ਐਕਸੀਡੈਂਟ ਹੋਇਆ ਸੀ। ਮੇਰੇ ਵੀ ਮਾਇੰਡ ਜਿਹੜਾ ਬਹੁਤ ਨੈਗੇਟਿਵਿਟੀ ਸੀ ਮੇਰੇ ਮਾਇੰਡ 'ਚ ਜਦੋਂ ਮੈਂ ਮੇਰਾ ਐਕਸੀਡੈਂਟ ਹੋਇਆ, ਪਰ ਉਹ ਤੋਂ ਬਾਅਦ ਇਹਨਾਂ ਨੇ ਹੁਣ ਉਦੋਂ ਤੋਂ ਲੈ ਕੇ ਹੁਣ ਤੱਕ ਤਿੰਨ ਸਾਲ ਹੋ ਚੱਲੇ, ਹਰ ਟਾਈਮ ਹੀ ਨਹੀਂ ਹਰ ਟਾਈਮ ਐਨਰਜੀ ਭਰੀਆਂ ਗੱਲਾਂ ਕਰਨੀਆਂ, ਪੋਜ਼ੀਟਿਵਿਟੀ ਭਰੀਆਂ ਗੱਲਾਂ ਕਰਨੀਆਂ, ਜਿਹਦੇ ਕਰਕੇ ਅੱਜ ਮੈਂ ਤੁਹਾਨੂੰ ਦੇਖੋ ਤੁਹਾਡੇ ਸਾਹਮਣੇ ਅੱਜ ਵੀਲਚੇਅਰ 'ਤੇ ਬੈਠ ਕੇ ਮੈਂ ਅੱਜ ਵੀਡੀਓ ਸ਼ੂਟ ਕਰ ਰਿਹਾ, ਵੀਡੀਓ ਬਣਾ ਰਿਹਾ will power ਦੇ ਹੀ ਬੇਸ 'ਤੇ। ਜਿਹੜੀ ਤੁਹਾਡੀ will power ਦੀ ਜਿਹੜੀ ਸ਼ਕਤੀ ਹੈ, ਤੁਹਾਡੀ ਜਿਹੜੀ ਆਤਮ ਵਿਸ਼ਵਾਸ ਦੀ ਸ਼ਕਤੀ ਹੈ, ਉਹਨੂੰ ਕੋਈ ਵੀ ਇਨਸਾਨ ਜਾਂ ਉਹਨੂੰ ਕੋਈ ਵੀ ਡਾਕਟਰ ਰਿਪੋਰਟਾਂ 'ਚ ਨਹੀਂ ਦੱਸ ਸਕਦਾ। ਅਤੇ ਉਸ ਚੀਜ਼ 'ਤੇ ਤੁਸੀਂ ਡਾਕਟਰ ਦੀਆਂ ਕਈ ਗੱਲਾਂ 'ਤੇ ਜਾਂ ਕਿਸੇ ਦੂਜੇ ਤੁਹਾਡੇ ਆਸ ਪਾਸ ਤੁਹਾਡੇ ਇਨਸਾਨ ਕਈ ਹੋ ਸਕਦੇ ਨੇ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਹੋਣ ਵੀ ਯਾਰ ਇਹ ਇਸ ਹਾਲਾਤਾਂ 'ਚੋਂ ਤੂੰ ਨਹੀਂ ਨਿਕਲਣਾ, ਤੂੰ ਮੰਜੇ 'ਤੇ ਰਹਿਣਾ ਪਿਆ, ਜਾਂ ਇਹ ਬਿਮਾਰੀ ਬਹੁਤ ਭੈੜੀ ਹੈ, ਜਾਂ ਕਿੱਦਾਂ ਹੋਰ ਬਹੁਤ ਗੱਲਾਂ ਤੁਸੀਂ ਆਮ ਸੁਣਦੇ ਹੋਣੇ। ਸੋ ਜੇ ਗੱਲਾਂ ਉਹ ਨੈਗੇਟਿਵ ਗੱਲਾਂ 'ਤੇ ਅਸੀਂ ਨਾ ਇੰਨਾ ਫੋਕਸ ਕਰੀਏ, ਆਪਣੇ ਆਤਮ ਵਿਸ਼ਵਾਸ, ਆਪਣੀ ਜਿਹੜੀ will power 'ਤੇ ਫੋਕਸ ਕਰਕੇ ਜੇ ਅਸੀਂ ਅੱਗੇ ਵਧੀਏ ਤਾਂ ਸਾਨੂੰ ਜਿਹੜਾ ਉਸ ਹਾਲਾਤਾਂ 'ਚੋਂ ਨਿਕਲ ਨਿਕਲਣ ਤੋਂ ਕੋਈ ਨਹੀਂ ਰੋਕ ਸਕਦਾ। ਤੋ ਉਹ ਜਿਹੜਾ ਡਿਪੈਂ ਸਾਰਾ ਇਹ ਡਿਪੈਂਡ ਆਪਣੇ ਮਾਇੰਡ 'ਤੇ, ਆਪਣੇ ਆਪ 'ਤੇ ਡਿਪੈਂਡ ਹੈ ਵੀ ਅਸੀਂ ਜਿਹੜੀ ਸਾਡੀ ਸੋਚਣ ਸ਼ਕਤੀ ਹੈ, ਸਾਡੀ ਜਿਹੜੀ ਸਾਡੀ will power ਹੈ, ਆਤਮ ਵਿਸ਼ਵਾਸ ਦੀ ਜਿਹੜੀ ਸ਼ਕਤੀ ਹੈ, ਉਹ ਸਾਡੀ ਅਸੀਂ ਕਿਵੇਂ ਸੋਚਦੇ ਹਾਂ ਆਪਣੇ ਪ੍ਰਤੀ, ਆਪਣੇ ਪਰਿਵਾਰ ਪ੍ਰਤੀ। ਬਾਕੀ ਪਰਿਵਾਰ ਦਾ ਵੀ ਇਸ ਚੀਜ਼ 'ਚ ਬਹੁਤ ਵੱਡਾ ਰੋਲ ਹੁੰਦਾ ਵੀ ਪਰਿਵਾਰ ਉਸ ਪੇਸ਼ੈਂਟ ਨਾਲ ਜਾਂ ਉਸ ਇਨਸਾਨ ਨਾਲ ਜੋ ਬਿਮਾਰ ਹੈ, ਜੋ ਹਾਦਸਾ ਗ੍ਰਸਤ ਹੈ, ਵੀ ਉਹਦੇ ਨਾਲ ਉਹ ਕਿਵੇਂ ਤਰ੍ਹਾਂ ਕਿਵੇਂ ਨਾਲ ਡੀਲ ਕਰਦਾ ਹੈ। ਵੀ ਉਹ ਉਹ ਵੀ ਪਰਿਵਾਰ ਨੂੰ ਚਾਹੀਦਾ ਵੀ ਜਿਹੜੇ ਬਾਹਰ ਦੇ ਲੋਕ ਆਉਂਦੇ ਨੇ ਜਾਂ ਕੋਈ ਹੋਰ ਬਾਹਰ ਦਾ ਬੰਦਾ ਕੋਈ ਉਹਨਾਂ ਨੂੰ ਦੱਸਦਾ ਹੈ ਵੀ ਇਹਦਾ ਚੀਜ਼ ਦਾ ਬਹੁਤ ਨੁਕਸਾਨ ਹੈ ਜਾਂ ਇੱਦਾਂ ਇੱਦਾਂ, ਜੋ ਬੰਦਾ ਉਹਨਾਂ ਗੱਲਾਂ 'ਤੇ ਨਾ ਇੰਨਾ ਫੋਕਸ ਕਰੇ, ਪਰਿਵਾਰ ਦੇ ਮੈਂਬਰ ਵੀ, ਤਾਂ ਉਸ ਇਨਸਾਨ ਵਾਸਤੇ ਵੀ ਬੜੀ ਜਿਹੜੀ ਪੋਜ਼ੀਟਿਵਿਟੀ ਹੁੰਦੀ ਹੈ ਵੀ ਪਰਿਵਾਰ ਮੇਰਾ ਇਹ ਮੇਰੀ ਗੱਲ ਸਮਝ ਸਕਦਾ। ਤੁਸੀਂ ਬਹੁਤ ਸਾਰੀਆਂ ਐਗਜ਼ਾਮਪਲਾਂ ਦੇਖ ਸਕਦੇ ਹੋ ਪੂਰੇ ਵਰਲਡ 'ਚ ਬਹੁਤ ਇਹਦਾ ਅਲਬਰਟ ਆਇਨਸਟਾਈਨ ਸਾਇੰਟਿਸਟ ਕਿੰਨਾ ਵੱਡਾ ਸੀ, ਕਿਸੇ ਵੀ ਬਿਮਾਰੀ ਕਾਰਨ ਜਿਨ੍ਹਾਂ ਨੇ ਸਟੱਡੀ ਵੀ ਕੀਤੀ, ਜਿਨ੍ਹਾਂ ਨੇ ਬਹੁਤ ਕੁਛ ਹਾਸਲ ਕੀਤਾ ਆਪਣੇ ਸਰੀਰ ਦੀਆਂ ਦਿੱਕਤਾਂ ਹੋਣ ਦੇ ਬਾਵਜੂਦ। ਅਤੇ ਜੇ ਆਪਾਂ ਉਹਨੂੰ ਦੇਖੀਏ, ਆਪਣਾ ਦਰਦ, ਸਾਡਾ ਦਰਦ ਬਹੁਤ ਛੋਟਾ ਲੱਗਦਾ। ਹਰੇਕ ਦਾ ਦਰਦ ਚਲੋ ਅਲੱਗ ਅਲੱਗ ਹੁੰਦਾ। ਮੇਰਾ ਚਲੋ ਸਪਾਈਨਲ ਕੋਰਡ ਦਾ ਹੈ, ਪਰ ਫਿਰ ਵੀ ਮੈਂ ਆਪਣਾ ਜਿਹੜਾ ਕੰਪੈਰੀਜ਼ਨ ਹੈ ਪੂਰੇ ਦੇਸ਼ ਦੇ ਲੋਕਾਂ ਜਾਂ ਪੂਰੇ ਵਰਲਡ ਦੇ ਲੋਕਾਂ ਨਾਲ ਆਪਣਾ ਕੰਪੈਰੀਜ਼ਨ ਕਰਦਾ ਵੀ ਕਿੰਨੇ ਜਣਿਆਂ ਨੇ ਇਸ ਚੀਜ਼ 'ਚੋਂ ਦੁੱਖ ਹੰਢਾਇਆ, ਕਿੰਨੇ ਚੀਜ਼ ਕਿੰਨੇ ਲੋਕਾਂ ਨੇ ਇਸ ਚੀਜ਼ 'ਚੋਂ ਵੀ ਕਿਵੇਂ ਸੰਘਰਸ਼ ਕੀਤਾ ਜਾਂ ਕਿਵੇਂ ਜਿਹੜੀ ਜਿੱਤ ਹਾਸਲ ਕੀਤੀ। ਸੋ ਉਹਨਾਂ ਤੋਂ ਜਿਹੜੀ ਪੋਜ਼ੀਟਿਵ ਐਨਰਜੀ ਲੈ ਕੇ ਮੈਂ ਹੀ ਜਾਂ ਮੋਟੀਵੇਸ਼ਨ ਮੋਟੀਵੇਟ ਹੋ ਕੇ ਮੈਂ ਅੱਗੇ ਵੱਧਦਾ ਹਾਂ। ਅਤੇ ਉਮੀਦ ਹੈ ਤੁਹਾਨੂੰ ਜਿਹੜੀ ਵੀਡੀਓ ਪਸੰਦ ਆਊਗੀ ਅਤੇ ਜ਼ਰੂਰ ਵੀਡੀਓ ਅੱਗੇ ਸ਼ੇਅਰ ਕਰਿਓ ਤਾਂ ਕਿ ਹੋਰਨਾਂ ਜਿਹੜੇ ਵੀਰ ਭੈਣ ਭਰਾ ਕੋਈ ਇਸ ਚੀਜ਼ 'ਚੋਂ ਗੁਜ਼ਰਿਆ ਹੈ, ਉਹਨੂੰ ਇਹ ਗੱਲਾਂ ਪੋਜ਼ੀਟਿਵ ਗੱਲਾਂ ਸੁਣ ਕੇ ਥੋੜ੍ਹੀ ਐਨਰਜੀ ਮਿਲੇ ਅਤੇ ਆਪਣੇ ਆਪ ਨੂੰ ਅੱਗੇ ਵੱਧ ਕੇ ਉਹ ਇਨਸਾਨ ਆਪਣੀ ਜਿਹੜੀ ਜ਼ਿੰਦਗੀ ਦੀ ਜੰਗ ਹੈ ਕਿਸੇ ਤਰ੍ਹਾਂ ਦੀ ਹੋ ਸਕਦੀ ਹੈ। ਕਿਸੇ ਦੀ ਮੇਰੀ ਤਾਂ ਸਪਾਈਨਲ ਕੋਰਡ ਇੰਜਰੀ ਹੈ ਜਿਹੜੀ ਉਹ ਮੈਂ ਦੁੱਖ ਹੰਢਾ ਰਿਹਾ ਪਿਛਲੇ ਤਿੰਨ ਸਾਲਾਂ ਤੋਂ, ਪਰ ਫਿਰ ਵੀ ਚੜ੍ਹਦੀ ਕਲਾ, ਜ਼ਿੰਦਗੀ ਜਿੰਦਾਬਾਦ ਹੈ। ਐਵੇਂ ਹੀ ਅੱਗੇ ਰਹੂੰਗੀ, ਐਵੇਂ ਹੀ ਚਲੋ ਚੜ੍ਹਦੀ ਕਲਾ ਦਾ ਜਿਹੜਾ ਪ੍ਰਤੀਕ ਹੈ ਜਾਂ ਜਿਹੜੀਆਂ ਗੱਲਾਂ ਬਾਤਾਂ ਪੋਜ਼ੀਟਿਵਿਟੀ ਪੋਜ਼ੀਟਿਵਿਟੀ ਵਾਲੀਆਂ ਤੁਹਾਡੇ ਰੂਬਰੂ ਕਰਦੇ ਰਵਾਂਗੇ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਅਤੇ ਆਪਣੇ ਸੁਝਾਅ ਦਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਚੜ੍ਹਦੀ ਕਲਾ, ਜ਼ਿੰਦਗੀ ਜਿੰਦਾਬਾਦ।